ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਦੋ ਤਾਜ਼ੀਆਂ ਸੂਈਆਂ ਗਾਵਾਂ ਦੀ ਵੀਡੀਓ ਬਣਾ ਰਹੇ ਹਾਂ। ਪਿੰਡ ਬਾਈ ਦਾ ਹੈਗਾ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਾਈ ਨੂੰ ਬਰਨਾਲਾ ਪੈ ਜਾਂਦਾ ਗਾ। ਕੰਟੈਕਟ ਨੰਬਰ ਹੈਗਾ ਬਾਈ ਦਾ 76964 60400। ਜਿਹੜੀ ਬਾਈ ਆ ਤੁਹਾਨੂੰ ਪਹਿਲੇ ਨੰਬਰ ਤੇ ਗਾਂ ਦਿਖਾ ਰਹੀ ਆ, ਜਰਸੀ ਦਾ ਕ੍ਰੋਸ, ਇਹ ਅੱਜ ਸਵੇਰੇ 4 ਵਜੇ ਦੀ ਸੂਈ ਆ ਬਈ। ਬੱਚਾ ਆ ਗਿਆ ਮਗਰ ਬੱਚਾ, ਵਧੀਆ ਫੀਟਿੰਗ ਵਾਲਾ ਲੇਵਾ ਗਾ, ਕੋਈ ਫੋੜ ਸਾਂਗ ਨਹੀਂ, ਚਾਰ ਹੀ ਥਣ ਨੇਗੇ, ਠੰਡੀ ਸੀਲ ਗਾਂ ਬਈ। ਥਣਾਂ ਦੀ ਗੈਪ ਚੈੱਕ ਕਰ ਲਓ, ਜੇਰ ਆ ਪਈ ਆ ਬਈ, 4 ਕੁ ਵਜੇ ਸੂਈ ਸੀਗੀ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਈ ਦੇ ਕਹਿਣ ਦੇ ਮੁਤਾਬਕ 15 ਲੀਟਰ ਤੋਂ ਬਾਹਰ ਬਾਹਰ ਦੁੱਧ ਪਾ ਦੂਗੀ। ਰੇਟ ਇਹਦਾ ਹੈਗਾ 48,000, ਵਿੱਚੋਂ ਮਾਨ ਤਾਨ ਹੋ ਜਾਊਗਾ। ਥਣਾਂ ਲੇਵੇ ਦੀ ਪੂਰੀ ਸਾਫ਼ ਆ ਗਈ, ਬੱਚਾ ਬੱਚਾ ਗਾ। 2 ਨੰਬਰ ਤੇ ਜਿਹੜੀ ਗਾਂ ਗਈ ਬਈ, ਇਹਨੂੰ ਸੂਈ ਨੂੰ 7-8 ਦਿਨ ਹੋ ਗਏ। ਥਣਾਂ ਦੀ ਦੇਖੋ, ਪੂਰਾ ਮੁੱਠੀ ਵਾਲੇ ਥਣ ਨੇ, ਹੱਥੀਂ ਚਵਾਈ ਵਾਲੇ ਥਣ ਨੇਗੇ, ਫਿਟਿੰਗ ਵਾਲਾ ਲੇਵਾ। ਇਹਦੇ ਥੱਲੇ ਬਾਈ ਕਹਿੰਦਾ 22 ਲੀਟਰ ਦੁੱਧ ਤਿਆਰ ਹੈਗਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਰੇਟ ਬਾਈ ਨੇ ਰੱਖਿਆ ਇਹਦਾ 58,000, ਵਿੱਚੋਂ ਮਾਨ ਤਾਨ ਹੋ ਜਾਊਗਾ। ਪੂਰੀ ਠੰਡੀ ਸੀਲ ਗਾਂ ਗਈ। ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਆ, ਕਰ ਲਿਓ ਸੰਪਰਕ। ਧੰਨਵਾਦ।